ਹਾਂ ਵੀ ਸੱਜਣੋ, ਉਰਾਂ ਆ ਜਾ ਭਾਈ ਮਾੜਾ ਜਿਹਾ। ਅੱਜ ਵੀ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ ਦੋਸਤੋ, ਮੈਸਾਂ ਦੀ ਪੰਜੀਰੀ ਬਣਾਉਣ ਦਾ ਤਰੀਕਾ। ਜਿਹੜੀਆਂ ਮੈਸਾਂ ਆਪਣੀਆਂ ਕਮਜ਼ੋਰੀਆਂ ਹੋ ਜਾਂਦੀਆਂ ਨੇ ਜਾਂ ਲੰਮਾ ਸਮਾਂ ਦੁੱਧ ਆਪਾਂ ਚੋਈ ਜਾਂਦੇ ਹੈਗੇ, ਬਾਅਦ ਚ ਕਮਜ਼ੋਰੀ ਦਿਖਣ ਲੱਗ ਜਾਂਦੀ ਹੈਗੀ। ਕੋਈ ਮੇਲੇ ਮੂਲੇ ਵਾਲੀਆਂ ਮੱਝਾਂ ਹੁੰਦੀਆਂ ਨੇ ਵਧੀਆ। ਹੁਣ ਖਾਸੇ ਦੇਰ ਤੋਂ ਆਪਾਂ ਨੇ ਵੀਡੀਓ ਵੀ ਨਹੀਂ ਪਾਈ ਤੀ ਕੋਈ, ਪਾਈਆਂ ਵੀ ਥੋੜ੍ਹੇ, ਨਵਾਂ ਜਿਹਾ ਚੈਨਲ ਹੈਗਾ। ਤੇ ਅੱਜ ਤੁਹਾਨੂੰ ਮੈਂ ਇਹਦੇ ਆਪਾਂ ਜਿਹੜੀ ਪੰਜੀਰੀ ਬਣਾ ਕੇ ਪਾਉਣੇ ਅਸੀਂ ਮੱਝਾਂ ਨੂੰ, ਮੈਸਾਂ ਮੇਰੀਆਂ ਹੋ ਗਈਆਂ ਤੀਆਂ ਖਰਾਬ ਪਿਛਲੇ ਵਾਰੀ 2-3 ਸਾਲਾਂ ਤੋਂ। ਹੁਣ ਮੈਸਾਂ ਨੇ ਡਾਊਨ, ਇਸ ਕਰਕੇ ਇਹਦੀ ਪੰਜੀਰੀ ਬਣਾ ਰਹੇ ਹਾਂਗੇ। ਇਹਦੇ ਵਿੱਚ ਪਾਇਆ ਦੇਸੀ ਘਿਓ ਘਰ ਦਾ, ਇਹ 4 ਕਿਲੋ ਦੇਸੀ ਘਿਓ ਪਾਇਆ ਹੋਇਆ ਇਹਦੇ ਵਿੱਚ। ਤੇ ਫਿਰ 5-7 ਕਿਲੋ ਇਹਦੇ ਵਿੱਚ ਪਾ ਲਿਆ ਬੇਸਣ, ਜਿੰਨਾ ਕੁ ਇਹ ਪੱਕ ਜੇ ਤੇ ਰਲ ਜੇ ਸਮਾਰ ਕੇ। ਬੇਸਣ ਪਾ ਕੇ ਹੁਣ ਇਹਨੂੰ ਅਸੀਂ ਪਕਾਈ ਜਾਂਦੇ ਹਾਂ। ਮਤਲਬ ਕਿ ਐਂ ਤੁਸੀਂ ਹਿਸਾਬ ਲਾਓ ਵੀ ਜਿਵੇਂ ਆਮ ਪਹਿਲਾਂ ਪੰਜੀਰੀ ਰਲਾਉਂਦੇ ਹੁੰਦੇ, ਉਸ ਤਰੀਕੇ ਨਾਲ ਹੀ ਜਦੋਂ ਐਨ ਪੱਕ ਕੇ ਵਧੀਆ ਹੋ ਗਿਆ ਇਹ ਬੇਸਣ, ਉਹ ਤੋਂ ਬਾਅਦ ਇਹਦੇ ਐ ਖਿੰਡਣ ਲੱਗ ਗਿਆ ਪੂਰਾ ਫੁੱਲ। ਜੇ ਨਹੀਂ ਖਿੰਡੂਗਾ ਤਾਂ ਆਪਾਂ ਬੇਸਣ ਹੋਰ ਪਾ ਲਾਂਗੇ, ਉਹ ਕੋਈ ਗੱਲ ਨਹੀਂ ਹੁੰਦੀ। ਇਹਦੀ 100 ਕੁ ਗ੍ਰਾਮ ਮਤਲਬ ਕਿ ਘਿਓ ਦਿੰਦੇ ਹਾਂ ਉਹਦੇ ਅਸੀਂ ਮੱਝ ਨੂੰ। ਪਿਛਲੇ ਵਾਰੀ ਮੈਂ ਆਪਣੀ ਉਹ ਮੇਲੇ ਮੂਲਿਆਂ ਤੇ ਵਧੀਆ ਨਿਆਮ ਚੱਕੇ ਤੇ ਉਹ ਸਾਲ ਡੇਢ ਸਾਲ ਦੀ ਖਰਾਬ ਹੋ ਗਈ ਸੀਗੀ, ਤੇ ਹੁਣ ਉਹ ਸ਼ਾਇਦ ਗੱਭਣ ਵੀ ਹੈਗੀ ਆ, 3, 3.5, 4 ਮਹੀਨਿਆਂ ਦੀ ਦੁੱਧ ਦੇਈ ਜਾਂਦੀ ਸੀ। ਸੂਈ ਨੂੰ ਉਹਨੂੰ ਵਾਹਵਾ ਟਾਈਮ ਹੋ ਗਿਆ। ਤੇ ਜਦੋਂ ਇਹ ਪੂਰੀ ਰਿੱਝ ਗਈ, ਰਿੱਝਣ ਤੋਂ ਬਾਅਦ ਇਹਨੂੰ ਆਪਾਂ ਥੱਲੇ ਲਾਹ ਲਾਂਗੇ। ਥੱਲੇ ਲਾਹ ਕੇ ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਐਨ ਤੜਕੇ ਤੱਕਰ ਪਈ ਰਹੂ ਇਸੇ ਤਰ੍ਹਾਂ ਇਹ। ਧਰ ਦਾਂਗੇ ਰਸੋਈ ਚ ਢੱਕ ਕੇ ਇਹਨੂੰ ਸਮਾਰ ਕੇ, ਢੱਕ ਕੇ ਸਮਾਰ ਕੇ ਧਰ ਕੇ ਤੋਂ ਬਾਅਦ ਜਦੋਂ ਤੜਕੇ ਠੰਡੀ ਹੋ ਗਈ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ। ਵਧੀਆ ਸ਼ੱਕਰ ਚਾਹੇ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ, ਸ਼ੱਕਰ ਵਧੀਆ ਚਾਹੀਦੀ ਹੈਗੀ। ਸ਼ੱਕਰ ਪਾ ਕੇ ਵਿੱਚ ਪਾ ਲਾਂਗੇ ਇਹ 'ਚ ਮਿੱਠਾ ਸੋਡਾ ਥੋੜ੍ਹਾ ਜਿਹਾ। ਮਿੱਠਾ ਸੋਡਾ ਪਾ ਲਾਂਗੇ। ਮੈਂ ਤਾਂ ਵੈਸੇ ਇਹਦੇ ਵਿੱਚ ਹਲਦੀ ਵੀ ਪਾ ਲੈਂਦਾ ਹੁੰਦਾ ਗਾ, ਉਹ ਤੁਹਾਡੀ ਮਰਜ਼ੀ ਹੈ ਜੇ ਕਿਸੇ ਨੇ ਬਾਈ ਨੇ ਪਾਉਣੀ ਹੋਈ ਤਾਂ। ਇਹ ਚੀਜ਼ ਬੜੀ ਕਮਾਲ ਦੀ ਬਣੂਗੀ। ਮੱਝ ਨੂੰ ਚਾਰ ਕੇ ਦੇਖੋ, ਜਿਹੜੀ ਮੱਝ ਆਪਣੀ ਪਿਛਲੇ ਸਾਲ, 2 ਸਾਲ ਪਹਿਲਾਂ ਵਧੀਆ ਦੁੱਧ ਦਿੰਦੀ ਹੈਗੀ, ਫਿਰ ਕਈ ਵਾਰ ਵਿਚਾਰ ਦੀ ਦੁੱਧ ਦੇਣੋਂ ਵੀ ਹਟ ਜਾਂਦੀ ਹੈਗੀ, ਤਾਜ਼ੀ ਸੂਈ ਵੀ ਦੁੱਧ ਤੇ ਆਉਂਦੀ ਹੈਗੀ। ਮੈਂ ਪਿਛਲੇ ਸਾਲ ਵੀ ਰਿਜ਼ਲਟ ਕੱਢਿਆ ਸੀ, ਮੱਝ ਮੇਰੀ ਉਹ ਵਧੀਆ ਦੁੱਧ ਤੇ ਜਿੱਥੇ ਪਹਿਲਾਂ ਚੱਲਦੀ ਸੀ ਉਸੇ ਦੁੱਧ ਤੇ ਆ ਗਈ ਸੀਗੀ। ਤੇ ਦੋਸਤੋ, ਇਹ ਚੀਜ਼ ਚਾਰਦੇ 100 ਗ੍ਰਾਮ ਚਾਰਦੇ ਆ, ਹੁਣ ਇਹਨੂੰ ਚਾਰਾਂਗੇ ਇੱਕ ਡੇਢ ਮਹੀਨਾ ਹੋਰ ਇਸ ਤਰ੍ਹਾਂ, ਦੋ ਡੂਢ ਮਹੀਨਾ ਚਾਰ ਕੇ ਉਹ ਤੋਂ ਬਾਅਦ ਚਾਰਾਂਗੇ ਮੱਝ ਨੂੰ ਤੇਲ। ਜੇ ਪ੍ਰਮਾਤਮਾ ਨੇ ਸੁੱਖ ਰੱਖੀ, ਗਾਹਾਂ ਵਾਲੇ ਮੇਲਿਆਂ ਖਾਤਰ ਹੋਊਗੀ ਤਿਆਰ, ਨਾਲੇ ਚਵਾਵਾਂਗੇ ਦੁੱਧ ਤੇ ਨਾਲੇ ਮੈਂਸ ਦੇ ਕਰਾਵਾਂਗੇ ਦਰਸ਼ਨ। ਚਲੋ ਵੀ ਦੋਸਤੋ, ਫੇਰ ਮਿਲਦੇ ਆ ਕਿਸੇ ਅਗਲੀ ਵੀਡੀਓ ਤੇ।